Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਭਾਰਤ ਦੇ ਦੌਰੇ ਤੇ ਆਉਣ ਵਾਲੇ ਨੇ ਤੇ ਭਾਰਤ ਦੇ ਦੌਰੇ ਤੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਕੁਝ ਐਦਾਂ ਦੀਆਂ ਮੰਗਾਂ ਭਾਰਤੀ ਸਰਕਾਰ ਦੇ ਸਾਹਮਣੇ ਰੱਖੀਆਂ ਨੇ, ਜਿਨ੍ਹਾਂ ਨੂੰ ਮੰਨਣਾ ਸ਼ਾਇਦ ਥੋੜਾ ਮੁਸ਼ਕਿਲ ਹੋਵੇ। 2021 ਤੋਂ ਬਾਅਦ ਇਹ ਪਹਿਲੀ ਵਾਰ ਹੈ ਜਦੋਂ ਰੂਸ ਦੇ ਰਾਸ਼ਟਰਪਤੀ ਭਾਰਤ ਆ ਰਹੇ ਨੇ। ਕਿਸ ਤਰੀਕੇ ਨਾਲ ਇਸ ਸਿਚੁਏਸ਼ਨ ਦੇ ਵਿੱਚ ਦੋਨਾਂ ਦੇਸ਼ਾਂ ਦੇ ਵਿੱਚ ਸੰਬੰਧ ਦੇਖੀਏ ਤਾਂ ਰਸ਼ੀਆ ਤੇ ਯੂਕਰੇਨ ਦੇ ਵਿੱਚ ਵਾਰ ਚੱਲ ਰਿਹਾ ਹੈ ਨਾ, ਤੇ ਚੀਨ ਤੇ ਅਮਰੀਕਾ ਦੇ ਵਿੱਚ ਵੀ ਹਾਲਾਤ ਬਹੁਤ ਚੰਗੇ ਨਹੀਂ ਹੈਗੇ, ਵਪਾਰ ਯੁੱਧ ਦੇਖਣ ਨੂੰ ਮਿਲ ਰਿਹਾ ਹੈ ਤੇ ਅਮਰੀਕਾ ਦਾ ਲਗਾਤਾਰ ਦਬਾਅ ਜਿਹੜਾ ਹੈਗਾ ਭਾਰਤ ਦੇ ਉੱਤੇ ਵੱਧਦਾ ਜਾ ਰਿਹਾ ਕਿ ਭਾਰਤ ਬਹੁਤ ਜ਼ਿਆਦਾ ਵਪਾਰ ਜਿਹੜਾ ਹੈਗਾ ਰਸ਼ੀਆ ਦੇ ਨਾਲ ਨਾ ਕਰੇ। ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿਸ ਤਰੀਕੇ ਦੀ ਟਾਕ ਇਹ ਹੋ ਸਕਦੀ ਆ, ਕਿੱਦਾਂ ਦੇ ਰਿਲੇਸ਼ਨ ਆਉਣ ਵਾਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ, ਪੂਰੀ ਸਿਚੁਏਸ਼ਨ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਨਾਲ ਫਿਊਚਰਿਸਟਿਕ ਜਿਹੜੀਆਂ ਨੇ ਅਪਰੋਚਸ ਤੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੈਗਾ ਕਿ 4 ਤੇ 5 ਦਸੰਬਰ ਦੇ ਵਿੱਚ ਇਹ 23ਵੀਂ ਸਾਲਾਨਾ ਬੈਠਕ ਹੈਗੀ ਆ ਜਿਹੜੀ ਨਵੀਂ ਦਿੱਲੀ ਦੇ ਵਿੱਚ ਹੋਣ ਵਾਲੀ ਆ, ਤੇ ਇਸ ਦੌਰੇ ਦਾ ਮਕਸਦ ਹੈਗਾ ਕਿ ਭਾਰਤ ਤੇ ਰੂਸ ਖਾਸ ਅਤੇ ਵਿਸ਼ੇਸ਼ ਰਣਨੀਤਿਕ ਸਾਥ ਨੂੰ ਮਜ਼ਬੂਤ ਕੀਤਾ ਜਾਵੇ। ਸਟ੍ਰੈਟੇਜਿਕ ਪਾਰਟਨਰਸ਼ਿਪ ਦਾ ਮਤਲਬ ਹੁੰਦਾ ਕਿ ਥੋੜਾ ਜਿਹਾ ਜਿਹੜਾ ਹੈਗਾ ਰਣਨੀਤਿਕ ਏਰੀਆ ਦੇ ਵਿੱਚ ਸਪੋਰਟ ਕੀਤਾ ਜਾਵੇ, ਡਿਫੈਂਸ ਜਿਹੜਾ ਹੈਗਾ ਰੱਖਿਆ ਖੇਤਰ ਦੇ ਵਿੱਚ ਜਿਹੜਾ ਹੈਗਾ ਸਹਿਯੋਗ ਵਧਾਇਆ ਜਾਵੇ। 1971 ਦੇ ਵਿੱਚ ਭਾਰਤ ਤੇ ਰੂਸ ਦੇ ਵਿੱਚ ਫਰੈਂਡਸ਼ਿਪ ਟ੍ਰੀਟੀ ਹੋਈ ਸੀ। ਇਹਦਾ ਮਕਸਦ ਇਹ ਸੀਗਾ ਵੀ ਜੇਕਰ ਕੋਈ ਤੀਜਾ ਦੇਸ਼ ਭਾਰਤ ਦੇ ਉੱਤੇ ਹਮਲਾ ਕਰਦਾ ਹੈ ਜਾਂ ਭਾਰਤ ਨੂੰ ਕਿਸੇ ਵੀ ਦੇਸ਼ ਤੋਂ ਕੋਈ ਖਤਰਾ ਮਹਿਸੂਸ ਹੁੰਦਾ ਹੈ, ਉਸ ਖਤਰੇ ਨੂੰ ਕਾਊਂਟਰ ਕਰਨ ਲਈ ਰੂਸ ਹਮੇਸ਼ਾ ਭਾਰਤ ਦਾ ਸਹਿਯੋਗ ਕਰੇਗਾ। ਇਹ ਜਿਹੜੀ ਟ੍ਰੀਟੀ ਹੈਗੀ ਆ ਦੋਨਾਂ ਦੇਸ਼ਾਂ ਦੇ ਵਿੱਚ ਸਟ੍ਰੈਟੇਜਿਕ ਕੋਆਪਰੇਸ਼ਨ ਦਾ ਬੇਸ ਹੈਗੀ ਆ। ਇਹਨੂੰ ਆਧਾਰ ਬਣਾ ਕੇ ਹੀ ਦੋਨੋਂ ਦੇਸ਼ ਰਣਨੀਤਿਕ ਸਹਿਯੋਗ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ। ਰੱਖਿਆ, ਵਪਾਰ, ਊਰਜਾ ਤੇ ਟੈਕਨੋਲੋਜੀ ਦੇ ਖੇਤਰਾਂ ਦੇ ਵਿੱਚ ਨਵਾਂ ਸਹਿਯੋਗ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਵਿਸ਼ਵ ਤੇ ਖੇਤਰੀ ਹਾਲਾਤਾਂ ਦੇ ਉੱਤੇ ਵੀ ਚਰਚਾ ਕੀਤੀ ਜਾਏਗੀ ਤੇ ਨਵੇਂ MOUs ਵੀ ਸਾਈਨ ਕਰਨ ਦੀ ਕੋਸ਼ਿਸ਼ ਹੋਏਗੀ। ਇਹ ਦੌਰਾ ਕਿਉਂ ਮਹੱਤਵਪੂਰਨ ਅਸੀਂ ਮੰਨ ਸਕਦੇ ਹਾਂ? 2021 ਤੋਂ ਪਹਿਲੀ ਵਾਰ, 2021 ਤੋਂ ਬਾਅਦ ਇਹ ਪਹਿਲੀ ਵਾਰ ਆ ਜਦੋਂ ਪੁਤਿਨ ਭਾਰਤ ਆ ਰਹੇ ਨੇ। ਤੁਹਾਨੂੰ ਪਤਾ ਹੈ ਕਿ 2021 ਤੋਂ ਬਾਅਦ ਹੀ ਰਸ਼ੀਆ ਤੇ ਯੂਕਰੇਨ ਦੇ ਵਿੱਚ ਵਾਰ ਸ਼ੁਰੂ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹ ਫਸਟ ਟਾਈਮ ਹੈਗਾ ਜਿਹੜਾ ਪੁਤਿਨ ਇੰਡੀਆ ਵਿਜ਼ਿਟ ਕਰ ਰਹੇ ਨੇ। ਭਾਰਤ ਰੂਸ ਰਿਸ਼ਤਿਆਂ ਦੇ ਵਿੱਚ ਸਥਿਰਤਾ ਅਤੇ ਭਰੋਸੇ ਦੀ ਪੁਸ਼ਟੀ ਕੀਤੀ ਜਾਵੇਗੀ। ਵਿਸ਼ਵ ਪੱਧਰੀ ਬਦਲ ਰਹੇ ਕੂਟਨੀਤਿਕ ਮਾਹੌਲ ਦੇ ਵਿੱਚ ਦੋਨਾਂ ਦੇਸ਼ਾਂ ਦੀ ਸਾਂਝ ਕਿਸ ਤਰੀਕੇ ਦੀ ਰਹਿ ਸਕਦੀ ਆ, ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਗੱਲ ਕੀਤੀ ਜਾਏਗੀ। ਥੋੜਾ ਜਿਹਾ ਮੈਂ ਤੁਹਾਨੂੰ ਅਗਰ ਮੈਂ ਪ੍ਰੈਜ਼ੈਂਟ ਸਿਚੁਏਸ਼ਨ ਬਾਰੇ ਗੱਲ ਕਰਾਂ ਤਾਂ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਹੈਗਾ ਵੀ ਚੀਨ ਤੇ ਅਮਰੀਕਾ ਦੇ ਵਿੱਚ ਇਸ ਸਮੇਂ ਵਪਾਰ ਯੁੱਧ ਚੱਲ ਰਿਹਾ ਹੈ, ਹੈ ਨਾ? ਟਰੰਪ ਚਾਹੁੰਦੇ ਨੇ ਵੀ ਚਾਈਨਾ ਦੀ ਇਕਨੋਮੀ ਨੂੰ ਕਿਸੇ ਤਰੀਕੇ ਨਾਲ ਕੋਲੈਪਸ ਕਰ ਦਿੱਤਾ ਜਾਵੇ। ਉਹਦਾ ਕਾਰਨ ਇਹ ਹੈਗਾ ਵੀ ਇਸ ਸਮੇਂ ਅਮਰੀਕਾ ਨੂੰ ਸਭ ਤੋਂ ਵੱਡੀ ਟੱਕਰ ਚੀਨ ਦੇ ਥਰੂ ਮਿਲ ਰਹੀ ਹੈ, ਚੀਨ ਤੋਂ ਮਿਲ ਰਹੀ ਹੈ। ਅੱਜ ਤੋਂ 30 ਸਾਲ ਪਹਿਲਾਂ ਦੀ ਮੈਂ ਗੱਲ ਕਰਾਂ ਤੇ ਇਹ ਟੱਕਰ ਰੂਸ ਅਮਰੀਕਾ ਨੂੰ ਦਿੰਦਾ ਰਿਹਾ, ਪਰ ਇਸ ਸਮੇਂ ਰੂਸ ਓਨੀ ਵੱਡੀ ਪਾਵਰ ਨਹੀਂ ਰਿਹਾ। ਅਮਰੀਕਾ ਤੇ ਚੀਨ ਦੇ ਵਿੱਚ ਲਗਾਤਾਰ ਸੁਪਰ ਪਾਵਰ ਬਣਨ ਦੀ ਹੋੜ ਚੱਲ ਰਹੀ ਹੈ। ਇਸ ਸਿਚੁਏਸ਼ਨ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਰਸ਼ੀਆ ਚਾਈਨਾ ਦੇ ਨਾਲ ਖੜਾ ਨਜ਼ਰ ਆਉਂਦਾ ਹੈ। ਉਹਦਾ ਕਾਰਨ ਇਹ ਹੈਗਾ ਵੀ ਰੂਸ ਤੇ ਯੂਕਰੇਨ ਦੇ ਵਿੱਚ ਜਿਹੜੀ ਵਾਰ ਸ਼ੁਰੂ ਹੋਈ ਆ, ਉਸ ਤੋਂ ਬਾਅਦ ਅਮਰੀਕਾ ਤੇ ਯੂਰੋਪੀਅਨ ਜਿਹੜੀਆਂ ਕੰਟਰੀਜ਼ ਨੇ, ਖਾਸ ਕਰਕੇ ਵੈਸਟਰਨ ਵਰਲਡ ਨੇ ਰਸ਼ੀਆ ਦੇ ਉੱਤੇ ਬਹੁਤ ਸਾਰੇ ਇਕਨੋਮਿਕ ਰਿਸਟ੍ਰਿਕਸ਼ਨ ਲਗਾਤੇ, ਬੜੇ ਸਾਰੇ ਪ੍ਰਤੀਬੰਧ ਲਾਤੇ ਤੇ ਰਸ਼ੀਆ ਦੀ ਇਕਨੋਮੀ ਬਹੁਤ ਵਧੀਆ ਤਰੀਕੇ ਨਾਲ ਵਰਕ ਨਹੀਂ ਕਰ ਪਾ ਰਹੀ ਸੀ। ਉਸ ਸਿਚੁਏਸ਼ਨ ਦੇ ਵਿੱਚ ਚਾਈਨਾ ਨੇ ਰਸ਼ੀਆ ਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ। ਇਸ ਕਰਕੇ ਅੱਜ ਦੇ ਜੇਕਰ ਅਸੀਂ ਗੱਲ ਕਰੀਏ ਤਾਂ ਚੀਨ ਤੇ ਰੂਸ ਦੇ ਵਿੱਚ ਜਿਹੜੇ ਸੰਬੰਧ ਨੇ, ਉਹ ਬਹੁਤ ਹੀ ਜ਼ਿਆਦਾ ਕਲੋਜ਼ ਹੋ ਚੁੱਕੇ ਨੇ, ਬੜੇ ਵਧੀਆ ਸੰਬੰਧ ਬਣ ਕੇ ਨਿਖਰ ਕੇ ਸਾਹਮਣੇ ਆਏ ਨੇ। ਇਸ ਸਿਚੁਏਸ਼ਨ ਦੇ ਵਿੱਚ ਅਮਰੀਕਾ ਹਮੇਸ਼ਾ ਤੋਂ ਇਹ ਚਾਹੁੰਦਾ ਰਿਹਾ ਵੀ ਭਾਰਤ ਜਿਹੜਾ ਹੈਗਾ ਉਹ ਇਸ ਗੁੱਟ ਦੇ ਨਾਲ ਸ਼ਾਮਿਲ ਨਾ ਹੋਵੇ, ਮਤਲਬ ਭਾਰਤ ਜਿਹੜਾ ਹੈਗਾ ਚਾਈਨਾ ਤੇ ਰਸ਼ੀਆ ਦੇ ਕਲੋਜ਼ ਨਾ ਜਾਵੇ। ਪਰ ਤੁਹਾਨੂੰ ਪਤਾ ਹੈਗਾ ਵੀ ਜਦੋਂ ਜਿਹੜਾ ਰਸ਼ੀਆ ਯੂਕਰੇਨ ਵਾਰ ਹੋਈ ਸੀ, ਇਸ ਸਿਚੁਏਸ਼ਨ ਦੇ ਵਿੱਚ ਅਸੀਂ ਦੇਖੀਏ ਤਾਂ ਜਿਹੜੀਆਂ ਤੇਲ ਦੀਆਂ ਕੀਮਤਾਂ ਨੇ ਉਹ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈਆਂ ਸੀ, ਹੈ ਨਾ? ਪੈਟਰੋਲ ਤੇ ਡੀਜ਼ਲ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ ਸੀਗਾ। ਕਿਤੇ ਵੀ ਵਾਰ ਹੁੰਦਾ ਹੈਗਾ, ਵਾਰ ਹੁੰਦਾ ਤਾਂ ਜਿਹੜੀ ਆਇਲ ਦੀ ਡਿਮਾਂਡ ਆ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ ਤੇ ਆਇਲ ਦੀ ਡਿਮਾਂਡ ਵਧਣ ਕਰਕੇ ਹੁੰਦਾ ਕੀ ਆ ਵੀ ਉਹਦੀਆਂ ਕੀਮਤਾਂ ਵੀ ਵੱਧ ਜਾਂਦੀਆਂ ਨੇ। ਤੇ ਤੁਹਾਨੂੰ ਪਤਾ ਹੈਗਾ ਵੀ ਇੰਡੀਅਨ ਇਕਨੋਮੀ ਜਿਹੜੀ ਹੈਗੀ ਆ ਉਹ ਆਇਲ ਡਿਪੈਂਡੈਂਟ ਇਕਨੋਮੀ ਆ, ਸਾਨੂੰ ਪੈਟਰੋਲ ਤੇ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਆ। ਇਸ ਸਿਚੁਏਸ਼ਨ ਦੇ ਵਿੱਚ 2023 ਦੀ ਮੈਂ ਗੱਲ ਕਰ ਰਿਹਾ ਤਾਂ ਰਸ਼ੀਆ ਨੇ ਸਾਨੂੰ ਇੱਕ ਆਫਰ ਦਿੱਤਾ ਵੀ ਜਿਹੜਾ ਤੁਸੀਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚੋਂ ਤੇਲ ਖਰੀਦਣਾ ਹੈਗਾ, ਉਹਦੇ ਤੇ ਅਸੀਂ ਤੁਹਾਨੂੰ ਉਸ ਤੋਂ ਕਾਫੀ ਸਸਤਾ ਤੇਲ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ। ਤੇ ਇੰਡੀਆ ਨੇ ਉਸ ਆਫਰ ਨੂੰ ਐਕਸੈਪਟ ਕਰ ਲਿਆ, ਕਿਉਂਕਿ ਜਿਹੜਾ ਉਸ ਸਮੇਂ ਅਸੀਂ ਦੇਖੀਏ ਤਾਂ ਰਸ਼ੀਆ ਨੇ ਸਾਨੂੰ ਕਾਫੀ ਸਾਰਾ ਬੈਨੀਫਿਟ ਦਿੱਤਾ। ਪ੍ਰਤੀ ਬੈਰਲ ਜਿਹੜਾ ਆਇਲ ਦੇ ਪੁਆਇੰਟ ਆਫ ਤੋਂ ਅਸੀਂ ਦੇਖੀਏ ਤਾਂ ਤਕਰੀਬਨ 23 ਤੋਂ 25 ਡਾਲਰ ਦੀ ਉਹਨੇ ਸਾਨੂੰ ਛੂਟ ਦਿੱਤੀ। ਅਸੀਂ ਬਹੁਤ ਸਾਰਾ ਤੇਲ ਰਸ਼ੀਆ ਤੋਂ ਪਰਚੇਸ ਕਰ ਲਿਆ। ਪਰ ਜਦੋਂ ਇਸ ਗੱਲ ਨੂੰ ਲੈ ਕੇ ਤੁਹਾਨੂੰ ਪਤਾ ਹੈਗਾ ਵੀ ਯੂਰੋਪੀਅਨ ਕੰਟਰੀਜ਼, ਖਾਸ ਕਰਕੇ ਜਿਨ੍ਹਾਂ ਦਾ ਰਸ਼ੀਆ ਨਾਲ ਚੀਜ਼ਾਂ ਵਧੀਆ ਨਹੀਂ ਚੱਲ ਰਹੀਆਂ ਸੀਗੀਆਂ, ਵੈਸਟਰਨ ਕੰਟਰੀਜ਼ ਜਿਹਦੇ ਵਿੱਚ ਅਮਰੀਕਾ ਵੀ ਇਨਵੋਲਵ ਆ, ਇਹ ਖੁਸ਼ ਨਹੀਂ ਸੀਗਾ ਭਾਰਤ ਨੂੰ ਲੈ ਕੇ ਵੀ ਭਾਰਤ ਜਿਹੜਾ ਹੈਗਾ ਰਸ਼ੀਆ ਤੋਂ ਇੰਨਾ ਜ਼ਿਆਦਾ ਆਇਲ ਪਰਚੇਸ ਕਰ ਰਿਹਾ। ਤੁਹਾਨੂੰ ਪਤਾ ਹੈਗਾ ਵੀ ਉਹਨਾਂ ਕੰਟਰੀਜ਼ ਨੇ ਰਸ਼ੀਆ ਦੇ ਉੱਤੇ ਰਿਸਟ੍ਰਿਕਸ਼ਨਸ ਲਾਏ ਹੋਏ ਸੀਗੇ, ਪ੍ਰਤੀਬੰਧ ਲਾਏ ਹੋਏ ਸੀ ਤਾਂ ਕਿ ਰਸ਼ੀਆ ਨੂੰ ਤੋੜਿਆ ਜਾ ਸਕੇ। ਪਰ ਇੰਡੀਆ ਨੇ ਉਸ ਸਮੇਂ ਰਸ਼ੀਆ ਤੋਂ ਬਹੁਤ ਸਾਰਾ ਤੇਲ ਪਰਚੇਸ ਕਰਕੇ ਕਿਤੇ ਨਾ ਕਿਤੇ ਉਹਦੀ ਇਕਨੋਮੀ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ। ਇਸ ਚੀਜ਼ ਨੂੰ ਅਮਰੀਕਾ ਨੇ ਸਹੀ ਨਹੀਂ ਲਿਆ। ਤਾਂ ਕਰਕੇ ਜਦੋਂ ਦੂਜੀ ਵਾਰੀ ਟਰੰਪ ਚੁਣ ਕੇ ਆਏ ਨੇ ਤਾਂ ਟਰੰਪ ਨੇ 50% ਟੈਰਿਫ ਜਿਹੜਾ ਹੈਗਾ ਇੰਡੀਆ ਦੇ ਉੱਤੇ ਥੋਪ ਦਿੱਤਾ ਹੈਗਾ। ਇਹਦੇ ਵਿੱਚ 25% ਤਾਂ ਨਾਰਮਲ ਟੈਰਿਫ ਹੈਗਾ ਤੇ ਦੂਸਰਾ 25% ਜੇਕਰ ਅਸੀਂ ਦੇਖੀਏ ਤਾਂ ਪਨਿਸ਼ਮੈਂਟ ਟੈਰਿਫ ਦੇ ਤੌਰ ਤੇ ਉਹਨੇ ਇੰਡੀਆ ਦੇ ਉੱਤੇ ਲਾਇਆ ਹੈਗਾ ਤੇ ਟੋਟਲ 50% ਟੈਰਿਫ ਇਸ ਸਮੇਂ ਇੰਡੀਆ ਫੇਸ ਕਰ ਰਿਹਾ।
ਹੈ ਨਾ? ਤੇ ਇਸ ਚੀਜ਼ ਨੂੰ ਲੈ ਕੇ, ਇਸ ਸਿਚੁਏਸ਼ਨ ਨੂੰ ਲੈ ਕੇ ਇੰਡੀਆ ਦੇ ਵੀ ਇੱਕ ਕਿਤੇ ਨਾ ਕਿਤੇ ਐਦਾਂ ਦੀ ਸਿਚੁਏਸ਼ਨ ਬਣ ਗਈ ਆ ਵੀ ਰਸ਼ੀਆ ਤੋਂ ਤੇਲ ਥੋੜਾ ਜਿਹਾ ਘੱਟ ਪਰਚੇਸ ਕੀਤਾ ਜਾਵੇ, ਕਿਉਂਕਿ ਜੇਕਰ ਅਸੀਂ ਰਸ਼ੀਆ ਤੋਂ ਜ਼ਿਆਦਾ ਤੇਲ ਪਰਚੇਸ ਕਰਾਂਗੇ ਤਾਂ ਸਾਨੂੰ ਅਮਰੀਕਾ ਦਾ ਜਿਹੜਾ ਬਾਜ਼ਾਰ ਆ ਉਹ ਛੱਡਣਾ ਪਏਗਾ, ਇੰਡੀਆ ਦਾ ਐਕਸਪੋਰਟ ਅਮਰੀਕਾ ਨੂੰ ਘਟ ਜਾਣਾ, ਕਿਉਂਕਿ ਅਮਰੀਕਾ ਬਹੁਤ ਜ਼ਿਆਦਾ ਟੈਕਸ ਇਸ ਟਾਈਮ ਤੇ ਸਾਡੇ ਉੱਤੇ ਲਾ ਰਿਹਾ ਹੈ ਨਾ? ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਵੀ 2023 ਦੇ ਵਿੱਚ ਤਾਂ ਰਸ਼ੀਆ ਸਾਨੂੰ ਤਕਰੀਬਨ 23 ਡਾਲਰ ਦੀ ਛੂਟ ਦੇ ਰਿਹਾ ਸੀ, ਬਟ ਇਸ ਸਮੇਂ ਇਹ ਛੂਟ ਜ਼ਿਆਦਾ ਨਹੀਂ ਬਚੀ, 2 ਤੋਂ 2.5 ਡਾਲਰ ਹੀ ਉਹ ਸਾਨੂੰ ਦੇ ਰਿਹਾ। ਇੱਥੇ ਤੁਸੀਂ ਕੁਝ ਫੈਕਟ ਦੇਖ ਸਕਦੇ ਹੋ। ਭਾਰਤ ਰੂਸ ਦਾ ਵਪਾਰ ਜਿਹੜਾ ਹੈਗਾ ਇੱਕ ਤਰਫਾ ਹੈਗਾ। ਅਸੀਂ ਰਸ਼ੀਆ ਨੂੰ ਤਕਰੀਬਨ 4 ਤੋਂ 5 ਬਿਲੀਅਨ ਡਾਲਰ ਦਾ ਐਕਸਪੋਰਟ ਕਰਦੇ ਹਾਂ, ਬਟ ਅਸੀਂ ਰਸ਼ੀਆ ਤੋਂ ਤਕਰੀਬਨ 63 ਜਾਂ 64 ਬਿਲੀਅਨ ਦੇ ਆਸ-ਪਾਸ ਡਾਲਰ ਦਾ ਅਸੀਂ ਰਸ਼ੀਆ ਤੋਂ ਇੰਪੋਰਟ ਕਰਦੇ ਹਾਂ, ਹੈ ਨਾ? ਤੇ ਕਿਸੇ ਵੀ ਕੰਟਰੀ ਨਾਲ ਵਪਾਰ ਕਰਨਾ ਹੋਵੇ ਤਾਂ ਐਕਸਪੋਰਟ ਜ਼ਿਆਦਾ ਹੋਣਾ ਚਾਹੀਦਾ, ਅਦਰਵਾਈਜ਼ ਸਾਨੂੰ ਨੁਕਸਾਨ ਜ਼ਿਆਦਾ ਹੈਗਾ। ਰਸ਼ੀਆ ਤੋਂ ਅਸੀਂ ਆਇਲ ਪਰਚੇਸ ਕਰਦੇ ਹਾਂ, ਰਸ਼ੀਆ ਤੋਂ ਅਸੀਂ ਬਹੁਤ ਸਾਰੇ ਡਿਫੈਂਸ ਦੇ ਵੈਪਨ ਵਗੈਰਾ ਵੀ ਇੰਪੋਰਟ ਕਰਦੇ ਹਾਂ, ਹੈ ਨਾ? ਜਦਕਿ ਅਸੀਂ ਅਮਰੀਕਾ ਦੀ ਗੱਲ ਕਰੀਏ ਤਾਂ ਅਮਰੀਕਾ ਇਸ ਸਮੇਂ ਇੰਡੀਆ ਦਾ ਸਭ ਤੋਂ ਵੱਡਾ ਨਿਰਯਾਤ ਬਾਜ਼ਾਰ ਹੈਗਾ। ਅਸੀਂ ਤਕਰੀਬਨ 87 ਬਿਲੀਅਨ ਡਾਲਰ ਦਾ ਐਕਸਪੋਰਟ ਅਮਰੀਕਾ ਨੂੰ ਕੀਤਾ ਹੈਗਾ ਇਸ ਸਾਲ, ਹੈ ਨਾ? ਇਸ ਸਿਚੁਏਸ਼ਨ ਦੇ ਵਿੱਚ ਜੇਕਰ ਅਸੀਂ ਦੇਖੀਏ ਕਿ ਅਮਰੀਕਾ ਨਾਲ ਜਦੋਂ ਅਸੀਂ ਵਪਾਰ ਕਰਦੇ ਹਾਂ ਸਾਨੂੰ ਫਾਇਦਾ ਹੁੰਦਾ, ਪਰ ਜੇਕਰ ਅਸੀਂ ਰਸ਼ੀਆ ਨਾਲ ਟ੍ਰੇਡ ਕਰਦੇ ਹਾਂ ਤਾਂ ਸਾਨੂੰ ਲਾਸ ਜ਼ਿਆਦਾ ਹੁੰਦਾ। ਕਿਉਂ? ਕਿਉਂਕਿ ਅਸੀਂ ਇੰਪੋਰਟ ਜ਼ਿਆਦਾ ਕਰ ਰਹੇ ਹਾਂ, ਅਸੀਂ ਐਕਸਪੋਰਟ ਜ਼ਿਆਦਾ ਨਹੀਂ ਕਰ ਪਾ ਰਹੇ। ਜੇਕਰ ਅਸੀਂ ਹੁਣ ਦੇਖੀਏ, ਜਿਵੇਂ ਮੈਂ ਹੁਣੇ ਤੁਹਾਨੂੰ ਦੱਸਿਆ ਵੀ 2023 ਦੇ ਵਿੱਚ ਤਾਂ ਰੂਸ ਸਾਨੂੰ ਤਕਰੀਬਨ 23 ਡਾਲਰ ਪ੍ਰਤੀ ਬੈਰਲ ਦੀ ਛੂਟ ਦੇ ਰਿਹਾ ਸੀ, ਬਟ 2024-25 ਦੇ ਵਿੱਚ ਇਹ ਜਿਹੜੀ ਛੂਟ ਹੈਗੀ ਆ 2 ਤੋਂ 2.5 ਡਾਲਰ ਹੀ ਸਾਡੇ ਕੋਲ ਰਹਿ ਗਈ ਆ, ਹੈ ਨਾ? ਇਸ ਸਿਚੁਏਸ਼ਨ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਸਮਝਣ ਦੀ ਲੋੜ ਆ ਕਿ ਹਾਂ, ਬਹੁਤ ਧਿਆਨ ਨਾਲ ਕਦਮ ਚੁੱਕਣ ਦੀ ਲੋੜ ਆ। ਹੁਣ ਰਸ਼ੀਆ ਦੇ ਰਾਸ਼ਟਰਪਤੀ ਨੇ ਤਿੰਨ ਮੰਗਾਂ ਜਿਹੜੀਆਂ ਨੇ ਸਰਕਾਰ ਦੇ ਸਾਹਮਣੇ ਰੱਖੀਆਂ ਨੇ ਕਿ ਇੱਕ ਪਹਿਲੀ ਮੰਗ ਇਹ ਹੈਗੀ ਆ ਵੀ ਭਾਰਤ ਇਹ ਤੈਅ ਕਰੇ ਕਿ ਰੂਸ ਨਾਲ ਰਿਸ਼ਤਾ ਕਿੰਨਾ ਗਹਿਰਾ ਉਹ ਚਾਹੁੰਦਾ ਹੈ। ਤੁਹਾਨੂੰ ਪਤਾ ਹੈਗਾ ਵੀ ਜਦੋਂ ਵੀ ਰਸ਼ੀਆ ਦੇ ਰਾਸ਼ਟਰਪਤੀ ਵਗੈਰਾ ਇੰਡੀਆ ਆਉਂਦੇ ਨੇ ਤਾਂ ਕੰਪੇਅਰ ਕੀਤਾ ਜਾਂਦਾ ਹੈ ਭਾਰਤ ਤੇ ਰੂਸ ਦੇ ਰਿਸ਼ਤਿਆਂ ਨੂੰ ਰੂਸ ਤੇ ਚਾਈਨਾ ਦੇ ਸੰਬੰਧਾਂ ਦੇ ਨਾਲ। ਤੇ ਰੂਸ ਨੇ ਇਹ ਗੱਲ ਕਹੀ ਹੈਗੀ ਆ ਵੀ ਜੇ ਤੁਸੀਂ ਚਾਈਨਾ ਵਾਂਗੂ ਸਾਡੇ ਨਾਲ ਰਿਲੇਸ਼ਨ ਬਹੁਤ ਜ਼ਿਆਦਾ ਕਲੋਜ਼ ਕਰਨਾ ਚਾਹੁੰਦੇ ਹੋ ਤਾਂ ਭਾਰਤ ਇਹ ਤੈਅ ਕਰੇ ਉਹ ਕਿੰਨਾ ਗਹਿਰਾ ਰਿਸ਼ਤਾ ਜਿਹੜਾ ਹੈਗਾ ਰਸ਼ੀਆ ਨਾਲ ਚਾਹੁੰਦਾ। ਦੂਸਰਾ, ਦੋ ਪੱਖੀ ਰਿਸ਼ਤਿਆਂ ਦੇ ਉੱਤੇ ਕਿਸੇ ਤੀਸਰੇ ਦੇਸ਼ ਦਾ ਦਬਾਅ ਨਾ ਹੋਵੇ। ਇਹਦਾ ਸਿੱਧਾ ਇਸ਼ਾਰਾ ਇਹਨਾਂ ਦਾ ਕਿਤੇ ਨਾ ਕਿਤੇ ਅਮਰੀਕਾ ਵੱਲ ਸੀ ਕਿ ਅਮਰੀਕਾ ਹਮੇਸ਼ਾ ਇੰਡੀਆ ਦੇ ਉੱਤੇ ਦਬਾਅ ਪਾਉਂਦਾ ਹੈ ਵੀ ਰਸ਼ੀਆ ਨਾਲ ਬਹੁਤ ਜ਼ਿਆਦਾ ਵਪਾਰ ਦੇ ਸੰਬੰਧ ਨਾ ਬਣਾਏ ਜਾਣ, ਰਸ਼ੀਆ ਤੋਂ ਬਹੁਤ ਜ਼ਿਆਦਾ ਡਿਫੈਂਸ ਦਾ ਇੰਪੋਰਟ ਨਾ ਕੀਤਾ ਜਾਵੇ। ਤਾਂ ਰਸ਼ੀਆ ਕਹਿੰਦਾ ਵੀ ਇਹ ਚੀਜ਼ ਤੁਹਾਡੇ ਤੇ ਨਹੀਂ ਹੋਣੀ ਚਾਹੀਦੀ, ਤੁਹਾਨੂੰ ਫ੍ਰੀ ਮਾਈਂਡ ਤੋਂ ਸਾਡੇ ਨਾਲ ਡੀਲ ਕਰਨਾ ਚਾਹੀਦਾ। ਤੇ 2030 ਤੱਕ ਭਾਰਤ ਤੇ ਰੂਸ ਦਾ ਵਪਾਰ 100 ਅਰਬ ਡਾਲਰ ਤੱਕ ਪਹੁੰਚਾਉਣ ਦੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੁਹਾਨੂੰ ਵੀ ਪਤਾ ਹੈਗਾ ਵੀ ਇਸ ਸਮੇਂ ਅਸੀਂ ਇੰਪੋਰਟ ਘੱਟ ਕਰ ਰਹੇ ਹਾਂ ਆਇਲ ਦਾ ਰਸ਼ੀਆ ਤੋਂ। ਇਸ ਸਿਚੁਏਸ਼ਨ ਦੇ ਵਿੱਚ ਸਾਡੇ ਈਜ਼ੀ ਨਹੀਂ ਹੋਏਗਾ ਇੰਡੀਅਨ ਗਵਰਨਮੈਂਟ ਲਈ ਇਹ ਵਾਲੀਆਂ ਡਿਮਾਂਡਸ ਦੇ ਉੱਤੇ ਕੰਮ ਕਰਨਾ, ਹੈ ਨਾ? ਤੇ ਇਸ ਸਿਚੁਏਸ਼ਨ ਦੇ ਵਿੱਚ ਸਾਨੂੰ ਸਮਝਣ ਦੀ ਲੋੜ ਆ ਵੀ ਕਿਤੇ ਨਾ ਕਿਤੇ ਇੰਡੀਆ ਇਹ ਚਾਹੁੰਦਾ ਹੈਗਾ ਵੀ ਅਸੀਂ ਦੋਨੋਂ ਜਿਹੜੇ ਗੁੱਟ ਨੇ, ਇੱਕ ਤਰਫ ਵੈਸਟਰਨ ਵਰਲਡ ਆ, ਅਮਰੀਕਾ ਤੇ ਯੂਰੋਪੀਅਨ ਕੰਟਰੀਜ਼, ਤੇ ਦੂਸਰਾ ਜਿਹੜਾ ਵਰਲਡ ਹੈਗਾ ਜਿਹਦੇ ਵਿੱਚ ਅਸੀਂ ਦੇਖਦੇ ਹਾਂ ਦੂਸਰਾ ਗੁੱਟ ਹੈਗਾ ਰਸ਼ੀਆ ਤੇ ਚੀਨ ਦਾ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਅਮਰੀਕਾ ਦੇ ਵਿਰੁੱਧ ਰਹੀਏ, ਕਿਉਂਕਿ ਅਮਰੀਕਾ ਨਾਲ ਸਾਨੂੰ ਵਪਾਰ ਦਾ ਫਾਇਦਾ ਹੈਗਾ, ਅਮਰੀਕਾ ਤੋਂ ਸਾਨੂੰ ਟੈਕਨੋਲੋਜੀ ਬਹੁਤ ਲੈਣੀ ਹੈਗੀ ਆ, ਅਮਰੀਕਾ ਦੇ ਵਿੱਚ ਸਾਡੇ ਭਾਰਤੀ ਲੋਕ ਬਹੁਤ ਰਹਿੰਦੇ ਨੇ ਜਿੱਥੋਂ ਸਾਨੂੰ ਬਹੁਤ ਸਾਰਾ ਰੈਮਿਟੈਂਸ ਮਿਲਦਾ। ਇਦਾਂ ਦੀ ਸਿਚੁਏਸ਼ਨ ਦੇ ਵਿੱਚ ਅਸੀਂ ਅਮਰੀਕਾ ਨਾਲ ਰਿਲੇਸ਼ਨ ਖਰਾਬ ਨਹੀਂ ਕਰਨਾ ਚਾਹੁੰਦੇ। ਭਾਰਤ ਦੀ ਵਿਦੇਸ਼ ਨੀਤੀ ਇਹ ਹੈਗੀ ਆ ਵੀ ਦੋਨਾਂ ਪੱਖਾਂ ਦੇ ਨਾਲ ਬੈਲੈਂਸਡ ਰਿਲੇਸ਼ਨ ਬਣਾ ਕੇ ਮੇਨਟੇਨ ਕਰਕੇ ਅੱਗੇ ਚੱਲਣਾ ਹੈਗਾ, ਹੈ ਨਾ? ਤੇ ਜੇਕਰ ਤੁਸੀਂ ਇਸ ਕਲਾਸ ਦੀ PDF ਵਗੈਰਾ ਵੀ ਡਾਊਨਲੋਡ ਕਰਨੀ ਹੋਵੇ ਤਾਂ ਤੁਸੀਂ Delight Punjab Academy ਦਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ। ਲਿੰਕ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ ਨਾ। ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।